ਪੁਲਿਸ ਥਾਣਾ ਜੀਆਰਪੀ ਨੇ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ, ਜਿਸ ਪਾਸੋਂ ਚਾਰ ਪਿਸਟਲ ਤੇ ਨਾਲ ਜਿੰਦਾ ਕਾਰਤੂਸ ਬਰਾਮਦ ਕੀਤੇ ਗਏ ਨੇ। ਗੱਲਬਾਤ ਕਰ ਰਹੇ ਮੇਰੇ ਨਾਲ ਐਸਐਚਓ ਬਲਵੀਰ ਸਿੰਘ ਘੁੰਮਣ ਨੇ। ਗੱਲਬਾਤ ਕਰ ਰਹੇ। ਸਰ, ਪੂਰਾ ਮਾਮਲਾ ਹੈ ਕੀ ਔਰ ਕਿੱਥੇ ਕਿੱਥੇ ਅਸੀਂ ਗ੍ਰਿਫਤਾਰੀ ਕੀਤੀ ਗਈ, ਕੀ ਕੀ ਬਰਾਮਦ ਕੀਤਾ ਗਿਆ ਹੋਰ?
ਇਹਦੇ ਕੋਲ ਚਾਰ ਤਾਂ ਪਿਸਟਲ ਬਰਾਮਦ ਕੀਤੇ ਨੇ ਤੇ ਚੌਦਾਂ ਕਾਰਟਰੇਜ ਹੈਗੇ ਇਹਦੇ।
ਜੀ, ਇਹ ਕਿੱਥੇ ਕਰਕੇ ਸਰ ਇਹਨੂੰ ਫੜਿਆ ਗਿਆ ਜੀ?
ਹੂੰ ਇਹ ਟੀਟੀ ਕੈਬਨ, ਇਹ ਚੌਂਕ ਦੇ ਨਾਲ ਹੀ ਟੀਟੀ ਕੈਬਨ ਆ ਪੁਰਾਣਾ, ਉਹਦੇ ਲਾਗੇ ਅਸੀਂ ਨਾਕਾ ਲਾਇਆ ਹੋਇਆ ਸੀ, ਇਹ ਉੱਥੇ ਬੈਠਾ ਹੋਇਆ ਸੀ ਤੇ ਇਹਨੂੰ ਅਰੈਸਟ ਕੀਤਾ ਤੇ ਇਹਦੇ ਕੋਲੋਂ ਜਿਹੜੇ ਆ ਚਾਰ ਜਿਹੜੇ ਆ ਪਿਸਟਲ, ਤਿੰਨ ਪਿਸਟਲ ਜਿਹੜੇ ਆ ਉਹ ਹੈਗੇ ਆ ਪ੍ਰੋਪਰ ਤੇ ਇੱਕ ਜਿਹੜਾ ਤਿੰਨ ਚਾਲੂ ਹਾਲਤ 'ਚ ਆ, ਇੱਕ ਜਿਹੜਾ ਖੁੱਲ੍ਹਾ ਹੋਇਆ ਪਿਸਟਲ ਆ, ਉਹ ਵੀ ਮਤਲਬ ਵੀ ਪਾਰਟ।
ਹੂੰ ਕੀ ਸ਼ਨਾਖਤ ਕੀ ਹੋਈ ਹੈ ਨੌਜਵਾਨ ਦੀ? ਸ਼ਨਾਖਤ ਕੀ ਹੋਈ, ਕਿੰਨੇ ਸਾਲ ਦਾ ਹੈ, ਕਿੱਥੇ ਰਹਿਣ ਵਾਲਾ ਹੈ?
ਇਹ ਬਾਈ ਸਾਲ ਇਹਦੀ ਉਮਰ ਹੈਗੀ ਆ ਤੇ ਇਹ ਆਪਣੇ ਜਿਹੜਾ ਭੱਠਾ ਹੈਗਾ ਨੰਗਲੀ ਭੱਠੇ ਦਾ ਰਹਿਣ ਵਾਲਾ ਹੈ।
ਹੂੰ ਕੋਈ ਪਹਿਲਾਂ ਵੀ ਇੱਥੇ ਕੋਈ ਮਾਮਲਾ ਦਰਜ ਹੈ, ਕੋਈ ਰਿਕਾਰਡ ਹੈ ਕ੍ਰਿਮੀਨਲ?
ਇਹਦੇ ਤੇ ਨਹੀਂ ਦਰਜ, ਇਹਦੇ ਨਾਲ ਇੱਕ ਹੋਰ ਬੰਦਾ ਸੀ ਮੌਕੇ ਤੋਂ ਜਿਹੜਾ ਹੱਥ ਨਹੀਂ ਆਇਆ ਸਾਡੇ, ਉਸ ਬੰਦੇ ਦੇ ਜਿਹੜੇ ਆ ਦੋ ਮੁਕੱਦਮੇ ਦਰਜ ਨੇ
ਹੂੰ ਹੂੰ
ਤੇ ਉਹਨੂੰ ਫੜਨ ਤੇ ਹੀ ਜਿਹੜੀ ਇਨਵੈਸਟੀਗੇਸ਼ਨ ਜਿਹੜੀ ਆ ਕੰਪਲੀਟ ਹੋਊਗੀ।
ਉਹਦੀ ਸ਼ਨਾਖਤ ਹੋ ਗਈ ਜਿਹੜਾ ਬੰਦਾ ਸੀਗਾ ਨਾਲ ਇਹਦੇ?
ਉਹਦੇ ਨਾਲ ਉਹਦੀ ਸ਼ਨਾਖਤ ਉਹਦੇ ਘਰ ਬਾਹਰ ਅਸੀਂ ਵੇਖ ਲਿਆ ਵਾ ਤੇ ਉੱਥੇ ਰੇਡ ਕਰ ਰਹੇ ਆ, ਜਦੋਂ ਫੜਿਆ ਜਾਊਗਾ ਉਸ ਤੋਂ ਬਾਅਦ ਦੇ ਵਿੱਚ ਜਿਹੜੀ ਸਾਰੀ ਇਨਵੈਸਟੀਗੇਸ਼ਨ ਕੰਪਲੀਟ ਹੋਊਗੀ।
ਇਹ ਆਪ ਲੈ ਕੇ ਆਇਆ ਸੀ ਹਥਿਆਰ ਜਾਂ ਜਿਹੜਾ ਦੂਸਰਾ ਬੰਦਾ ਜਿਹੜਾ ਮੌਕੇ ਤੋਂ ਫਰਾਰ ਹੋ ਗਿਆ ਉਹਨੇ ਇਹਨੂੰ ਹੈਂਡਓਵਰ ਕੀਤੇ ਸੀਗੇ?
ਜੇ ਉਹਨੂੰ ਹੈਂਡਓਵਰ ਉਹਨੂੰ ਕੀਤੇ ਸੀ, ਉਹ ਬੰਦਾ ਜਿਹੜਾ ਵਾ ਸਾਰਾ ਕੁਛ ਜਿਹੜਾ ਵਾ ਉਹ ਹੀ ਆ, ਉਹੀ ਕਰਤਾ ਧਰਤਾ ਵਾ।
ਮਤਲਬ ਕਰਤਾ ਧਰਤਾ ਉਹੀ ਹੈ ਬੰਦਾ ਮੇਨ। ਹੂੰ ਤੇ ਸਰ ਇਹ ਕਿੱਥੋਂ ਲਿਆਂਦੇ ਗਏ ਨੇ ਹਥਿਆਰ?
ਹੂੰ ਇਹ ਹਥਿਆਰ ਪਤਾ ਨਹੀਂ ਕਿੱਥੋਂ ਲੈ ਕੇ ਆਏ ਨੇ ਇਹ। ਜਿੰਨਾ ਚਿਰ ਉਹ ਬੰਦਾ ਜਿਹੜਾ ਦੂਜਾ ਭੱਜਿਆ ਮੌਕੇ ਤੋਂ ਉਹ ਫੜਿਆ ਨਹੀਂ ਜਾਂਦਾ, ਉਹਨਾਂ ਚਿਰ ਇਹ ਚੀਜ਼ ਜਿਹੜੀ ਹੈ ਕੰਪਲੀਟ ਨਹੀਂ ਹੋ ਸਕਦੀ।
ਹੂੰ ਹੂੰ ਪਰ ਇਸ ਦੀ ਤੁਸੀਂ ਪੁੱਛਗਿੱਛ ਕੀਤੀ, ਇਹਨੇ ਕੀ ਦੱਸਿਆ ਹੁਣ ਤੱਕ?
ਇਹਨੇ ਇਹ ਤਾਂ ਇੰਨੀ ਕੀ ਦੱਸਦਾ, ਗੋਲਮੋਲ ਜੀ ਗੱਲ ਨੂੰ ਕਰਦਾ ਵਾ, ਕੋਈ ਪੂਰੀ ਖੁੱਲ੍ਹ ਕੇ ਗੱਲ ਨਹੀਂ ਦੱਸ ਰਿਹਾ।
ਹੂੰ ਹੂੰ
ਬਾਕੀ ਰਿਮਾਂਡ ਲੈਂਦੇ ਆ ਤੇ ਤੂੰ ਹੋਰ ਪੁੱਛਗਿੱਛ ਕਰਦੇ ਆ।
ਨਹੀਂ, ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਵਿੱਚ ਸੀਗੇ
ਦੇਖੋ, ਨਵੇਂ ਸਾਲ ਦੀ ਆਮਦ ਵਿੱਚ ਜਿਹੜੀ ਆ ਸਾਡੀ ਚੈਕਿੰਗ ਜਿਹੜੀ ਆ ਚੱਲਦੀ ਰਹਿੰਦੀ ਆ ਤੇ ਨਵਾਂ ਸਾਲ ਵੀ ਆ ਤੇ ਹੋ ਸਕਦਾ ਕੋਈ ਇਸ ਦੇ ਚੱਕਰ 'ਚ ਹੋਣ, ਕੋਈ ਵੱਡੀ ਵਾਰਦਾਤ ਨੂੰ ਅੰਜਾਮ ਨਾ ਦੇਣਾ ਹੋਵੇ।
ਜੀ? ਹੂੰ ਕਿਤੇ ਸਪਲਾਈ ਤਾਂ ਨਹੀਂ ਕਰਦੇ ਵੀ ਸਪਲਾਈ ਚੇਨ ਹੋਵੇ, ਪਿੱਛੋਂ ਹਥਿਆਰ ਲਿਆਂਦੇ ਤੇ ਅੱਗੇ ਸਪਲਾਈ ਕਰਤੇ, ਪੈਸੇ ਵੱਟ ਲਏ ਤੇ ਅੱਗੇ ਜਾਣਗੇ?
ਹਾਂ, ਹੋ ਸਕਦਾ ਵੀ ਕਿ ਕਿਸੇ ਦੀ ਵੇਟ ਹੀ ਕਰਦੇ ਹੋਣ, ਕਿਸੇ ਨੂੰ ਇਹ ਦੇਣੇ ਸੀ ਹਥਿਆਰ ਨੇ, ਉਸ ਬੰਦੇ ਨੂੰ ਜ਼ਿਆਦਾ ਪਤਾ, ਦੂਸਰਾ ਜਿਹੜਾ ਮੌਕੇ ਤੋਂ ਭੱਜਿਆ।
ਹੂੰ ਹੂੰ ਫਾਰਵਰਡ ਤੇ ਬੈਕਵਰਡ ਲਿੰਕ ਜਿਹੜੇ ਖੰਗਾਲੇ ਜਾ ਰਹੇ ਨੇ।
ਹਾਂ, ਸਾਰਾ ਕੁਛ ਬੈਕ ਵੀ ਫਾਰਵਰਡ ਵੀ, ਜਿਹੜੇ ਤੇ ਪਰਚੇ ਦਰਜ ਨੇ ਉਹ ਵੀ ਐਫ ਆਈ ਆਰਾਂ ਜਿਹੜੀਆਂ ਨੇ ਲਈਆਂ ਜਾ ਰਹੀਆਂ ਨੇ। ਹੋ ਸਕਦਾ ਹੋਰ ਵੀ ਪਰਚੇ ਦਰਜ ਹੋਣ, ਦੋ ਆਰਮਜ਼ ਦੇ ਪਰਚੇ ਇਹਦੇ ਤੇ ਪਹਿਲਾਂ ਵੀ ਦਰਜ ਨੇ।
ਹੂੰ ਹੂੰ ਨਵੇਂ ਸਾਲ ਦੇ ਮੱਦੇਨਜ਼ਰ ਲਗਾਤਾਰ ਨਾਕੇਬੰਦੀ ਕੀਤੀ ਜਾ ਰਹੀ ਹੈ, ਗਸ਼ਤ ਕੀਤੀ ਜਾ ਰਹੀ ਹੈ।
ਬਿਲਕੁਲ, ਸਾਡੀ ਜਿਹੜੀ ਚੈਕਿੰਗ ਆ ਪ੍ਰੋਪਰ ਜਿਹੜੀ ਆ ਸਿਵਲ ਲਾਈਨ ਥਾਣੇ ਨੂੰ ਨਾਲ ਮਿਲ ਕੇ ਡੀਐਸਪੀ ਸਾਹਿਬ ਸਿਵਲ ਲਾਈਨ ਕੱਲ੍ਹ ਵੀ ਆਏ ਸੀ, ਅੱਜ ਵੀ ਲਗਾਤਾਰ ਚੈਕਿੰਗ ਜਿਹੜੀ ਉਹ ਜਾਰੀ ਹੈ।
ਹੂੰ ਹੂੰ ਇਹ ਮੁਖਬਰ ਖਾਸ ਇਤਲਾਹ ਸੀ ਜਾਂ ਕਿਸ ਤਰ੍ਹਾਂ ਅ, ਰੋਜ਼ਾਨਾ ਜਿਹੜੀ ਕਿ ਤੁਸੀਂ ਚੈਕਿੰਗ ਕਰ ਰਹੇ ਸੀ ਉਹਦੇ ਬਾਰੇ?
ਨਹੀਂ, ਇਹਦਾ ਚੈਕਿੰਗ ਕਰ ਰਹੇ ਸੀ, ਨਾਕਾ ਲਾਇਆ ਸੀ ਅਸੀਂ ਉੱਥੇ, ਇਹ ਸਾਡੇ ਹੱਥ ਆ ਗਿਆ ਚੈਕਿੰਗ ਦੌਰਾਨ।
ਕੰਧ ਇੱਕ ਪਾਸੇ ਟੁੱਟੀ ਜਿਹੜੀ ਕੰਧ ਹੋਈ, ਉੱਥੋਂ ਅੰਦਰ ਆਇਆ ਸੀ ਇਹ?
ਹਾਂਜੀ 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 ਜਿਹੜੀ ਉਹ ਟੀਟੀ ਕੈਬਨ ਦੇ ਲਾਗੇ ਟੁੱਟੀ ਕੰਧ ਆ ਨਾ, ਉੱਥੋਂ ਅੰਦਰ ਆ, ਰੇਲਵੇ ਸਟੇਸ਼ਨ ਤੇ ਮਤਲਬ ਨਾਲ ਹੀ ਬੈਠਾ ਸੀ।
ਤੇ ਜੀ ਹੂੰ ਕਾਫੀ ਸਾਰੇ ਲੂਪ ਹੋਲ ਹੈ ਰੇਲਵੇ ਸਟੇਸ਼ਨ ਦੇ ਅੰਦਰ ਆਉਂਦੇ, ਹਜੇ ਵੀ ਕੰਧਾਂ ਟੁੱਟੀਆਂ ਹੋਈਆਂ ਨੇ। ਉਹਦੇ ਬਾਰੇ ਕੀ ਪ੍ਰਸ਼ਾਸਨ ਨਾਲ ਕੋਈ ਮਿਲ ਬਹਿ ਕੇ ਮੀਟਿੰਗ ਕਰੋਗੇ ਵੀ ਕੰਧਾਂ ਜਿਹੜੀਆਂ ਸਾਰੀਆਂ ਪ੍ਰੋਪਰ ਤਰੀਕੇ ਨਾਲ ਬਣਾਈਆਂ ਜਾਣ?
ਰੇਲਵੇ ਦੇ ਨਾਲ ਲੈਟਰਾਂ ਦਾ ਆਦਾਨ ਪ੍ਰਦਾਨ ਤਾਂ ਹੁੰਦਾ ਰਿਹਾ ਹੁਣ ਤੱਕ।
ਜੀ।
ਅਸੀਂ ਲਿਖ ਕੇ ਭੇਜਦੇ ਹਾਂ ਕਿ ਇਹ ਸਿਕਿਉਰਿਟੀ ਦੀ ਇਸ ਪੱਖੋਂ ਜਿਹੜੀਆਂ ਕੰਧਾਂ ਦੇ ਉੱਤੇ ਪਾੜ ਵੀ ਪਏ ਨੇ ਕਈ ਜਗ੍ਹਾ ਤੇ, ਟੁੱਟੀ ਵੀ ਹੈਗੀ।
ਹੂੰ ਸਿਕਿਉਰਿਟੀ ਲੈਪਸ ਹੈ ਕਿਤੇ ਨਾ ਕਿਤੇ।
ਨਹੀਂ ਹੈਗੇ ਆ ਜੀ, ਲਿਖ ਕੇ ਭੇਜਿਆ, ਉਹ ਕਹਿੰਦੇ ਤੇ ਕਰਵਾ ਦਿੰਦੇ ਆ ਜੀ ਕੰਪਲੀਟ।
ਹੂੰ ਹੂੰ ਕਿੰਨੀ ਕੁ ਵੱਡੀ ਕਾਮਯਾਬੀ ਸਮਝਦੇ ਹੋ, ਕਿਉਂਕਿ ਅ, ਚਾਰ ਹਥਿਆਰ ਨਾਲ ਗੋਲੀ ਸਿੱਕਾ ਬਰਾਮਦ ਕੀਤਾ ਗਿਆ?
ਹਾਂਜੀ, ਕਾਮਯਾਬੀ ਦਾ ਜਿਹੜਾ ਵਾ ਉਸ ਤੋਂ ਜਿੰਨਾ ਚਿਰ ਉਹ ਮੁੰਡਾ ਜਿਹੜਾ ਦੂਸਰਾ ਵਾ ਉਹ ਹੱਥ ਨਹੀਂ ਆਉਂਦਾ, ਉਸ ਤੋਂ ਹੀ ਪਤਾ ਲੱਗੂਗਾ ਕਿ ਇਹ ਜਿਹੜੇ ਵੈਪਨ ਆ ਪਹਿਲਾਂ ਕਿੰਨੇ ਦਿੱਤੇ ਆ ਜਾਂ ਕਿਸੇ ਨੂੰ ਪਹਿਲਾਂ ਵੀ ਵੇਚ ਚੁੱਕਾ ਵਾ ਬੰਦਾ ਕਿ ਨਹੀਂ ਵੇਚ ਚੁੱਕਾ।
ਹੂੰ ਹੂੰ ਉਹ ਸ਼ਾਤਰ ਦਿਮਾਗ ਉਹਦਾ ਹੀ ਮੁੰਡਾ ਜਿਹੜਾ ਉੱਥੋਂ ਮੌਕੇ ਤੋਂ ਫਰਾਰ ਹੋ ਗਿਆ, ਉਹ ਤੇ ਪਹਿਲੇ ਵੀ ਮੁਕੱਦਮੇ ਦਰਜ ਨੇ ਕੋਈ?
ਹਾਂਜੀ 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 ਉਹ 'ਤੇ ਪਹਿਲਾਂ ਵੀ ਪਰਚੇ ਦਰਜ ਨੇ।
ਸ਼ਨਾਖਤ ਹੋ ਗਈ ਬੰਦੇ ਦੀ?
ਬੰਦੇ ਦੀ ਸ਼ਨਾਖਤ ਹੋ ਗਈ।
ਤੇ ਉਹਨੂੰ ਫੜਨ ਵਾਸਤੇ ਕੀ ਕਰ ਰਹੇ ਹੋ ਫਿਰ?
ਉਹ ਰੇਡਾਂ ਕਰ ਰਹੇ ਆ ਬਾਰ-ਬਾਰ, ਰੇਡਾਂ ਮਾਰ ਰਹੇ ਆ।
ਹੂੰ
ਉਹਦੇ ਘਰ ਦੀ ਸ਼ਨਾਖਤ ਵੀ ਪਹਿਲਾਂ ਕਰ ਲਈ ਸੀ, ਬਾਰ-ਬਾਰ ਰੇਡ ਕਰ ਰਹੇ ਆ ਜੀ, ਟੀਮਾਂ ਬਣਾਈਆਂ ਹੋਈਆਂ ਨੇ।
ਹੂੰ ਫੜ ਲਓਗੇ ਜਲਦੀ?
ਬਿਲਕੁਲ ਬਿਲਕੁਲ।
ਤਾਂ ਬਿਲਕੁਲ ਇਹ ਨੇ ਬਲਵੀਰ ਸਿੰਘ ਘੁੰਮਣ, ਜਿਹੜੇ ਕਿ ਐਸਐਚਓ ਜੀਆਰਪੀ ਨੇ, ਔਰ ਜਿਹੜਾ ਕਿ ਇਹਨਾਂ ਵੱਲੋਂ ਦੱਸਿਆ ਗਿਆ ਇੱਕ ਨੌਜਵਾਨ ਜਿਹੜਾ ਕਿ ਬਾਈ ਤੇਈ ਸਾਲ ਦਾ ਨੌਜਵਾਨ ਹੈ, ਅ, ਨੰਗਲੀ ਭੱਠੇ ਦਾ ਨੌਜਵਾਨ ਹੈ, ਉਸ ਨੂੰ ਗ੍ਰਿਫਤਾਰ ਕੀਤਾ ਗਿਆ, ਨਾਲ ਉਸ ਪਾਸੋਂ ਹਥਿਆਰ ਤੇ ਨਾਲ ਗੋਲੀ ਸਿੱਕਾ ਬਰਾਮਦ ਕੀਤਾ ਗਿਆ। ਫਿਲਹਾਲ ਪੁਲਿਸ ਜਿਹੜੀ ਕਿ ਉਹ ਜਾਂਚ ਵਿੱਚ ਜੁਟੀ ਹੋਈ ਹੈ, ਕਿਉਂਕਿ ਜਿਹੜਾ ਇੱਥੇ ਉਸ ਤੇ ਮੌਕੇ ਤੇ ਇੱਕ ਜਿਹੜਾ ਕਿ ਅ, ਮੁੱਖ ਆਰੋਪੀ ਸੀਗਾ ਉਹ ਫਰਾਰ ਹੋਣ ਵਿੱਚ ਕਾਮਯਾਬ ਹੈ। ਉਸ ਦੀ ਗ੍ਰਿਫਤਾਰੀ ਵਾਸਤੇ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸੀਚਾ, dainiksavera ਟੀਵੀ, ਅੰਮ੍ਰਿਤਸਰ।